ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦਰਬ ਬੰਤ ਦਰਬ ਦੇਖ ਗਰਭੈ, ਓਮ ਬੰਤ ਅਭਿਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਦਰਬ ਬੰਤ ਦਰਬ ਦੇਖ ਗਰਭ, ਭੂਮ ਬੰਤ ਅਭਿਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜੇ ਕੋ ਆਪਣੀ ਓਟ ਸਮਾਰੈ, ਜੈਸਾ ਪਿਤ ਤੈਸਾ ਹੋਏ ਵਰਤੈ।
ਆਪਣਾ ਬਲ ਨਹੀਂ ਹਾਰੈ। ਰਹਾਉ। ਆਨ ਤਿਆਗ ਪੈ ਕਿਆਸਰ, ਸਰਣ ਸਰਣ ਕਰ ਆਏ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰਿ ਗੁਣ ਗਾਏ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰਿ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 679 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਦਰਬ ਬੰਤ ਦਰਬ ਦੇਖ ਗਰਬੈ, ਭੂਮ ਬੰਤ ਅਭਿਮਾਨੀ। ਦਰਬ ਦਾ ਭਾਵ ਹੁੰਦਾ ਪੈਸਾ। ਕਹਿੰਦੇ ਜਿਸ ਬੰਦੇ ਕੋਲ ਬਹੁਤ ਪੈਸਾ ਹੋਵੇ ਨਾ, ਦਰਬ ਬੰਤ ਦਰਬ ਦੇਖ ਗਰਬੈ, ਕਹਿੰਦੇ ਉਹਨੂੰ ਉਹਦਾ ਸਹਾਰਾ ਤੇ ਹੁੰਦਾ ਪੈਸੇ ਦਾ, ਪਰ ਕਹਿੰਦੇ ਨਾਲ ਨਾਲ ਉਹਨੂੰ ਹੰਕਾਰ ਵੀ ਆ ਜਾਂਦਾ ਕਿ ਮੇਰੇ ਕੋਲ ਬਹੁਤ ਪੈਸਾ। ਭੂਮ ਬੰਤ ਅਭਿਮਾਨੀ, ਕਹਿੰਦੇ ਭੂਮ ਕਹਿੰਦੇ ਧਰਤੀ ਨੂੰ, ਜਿਹੜੇ ਧਰਤੀ ਦੇ ਮਾਲਕ ਨੇ ਉਹਨੂੰ ਆਸਰਾ ਤੇ ਹੈ ਉਹਦਾ ਕਿ ਜ਼ਮੀਨ ਦੇ ਨਾਲ ਉਹਨਾਂ ਦੇ ਸਾਰੇ ਘਰ ਦੇ ਸਰਕਲ ਚੱਲਦੇ ਆ, ਪਰ ਕਹਿੰਦੇ ਨਾਲ ਨਾਲ ਉਹਨਾਂ ਨੂੰ ਉਸ ਜ਼ਮੀਨ ਦਾ ਹੰਕਾਰ ਵੀ ਹੋ ਗਿਆ ਕਿ ਮੇਰੇ ਕੋਲ ਤੇ ਬਹੁਤ ਜ਼ਮੀਨ। ਇੱਥੇ ਤੇ ਗੁਰੂ ਸਾਹਿਬ ਕਹਿੰਦੇ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ। ਕਹਿੰਦੇ ਮਾਇਆ ਵਾਲਾ ਵੱਡਾ ਥੋੜਾ ਹੁੰਦਾ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਅਸਲ ਦੇ ਵਿੱਚ ਉਹ ਵੱਡਾ ਜਿਹਨੇ ਪ੍ਰਮਾਤਮਾ ਦੇ ਨਾਲ ਲਿਵ ਜੋੜ ਲਈ। ਇੱਥੇ ਤੇ ਹੰਕਾਰੀ ਹੋ ਗਏ ਲੋਕ। ਕਹਿੰਦੇ ਜਿਹਦੇ ਕੋਲੇ ਚਾਰ ਪੈਸੇ ਆ ਗਏ, ਠੀਕ ਹੈ, ਉਹਦਾ ਆਸਰਾ ਹੈ, ਸਹਾਰਾ ਹੈ ਉਹਦਾ ਉਹ ਪੈਸਾ, ਪਰ ਕਹਿੰਦੇ ਨਾਲ ਨਾਲ ਹੰਕਾਰ ਵੀ ਤੇ ਆ ਗਿਆ। ਰਾਵਣ ਜਿਹੜਾ ਸੀ ਉਹਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਸੀ, ਪਰ ਹੰਕਾਰ ਆ ਗਿਆ ਨਾ। ਗੁਰੂ ਸਾਹਿਬ ਕਹਿੰਦੇ ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਿ ਪਰਮਾਤਮਾ ਨੂੰ ਭੁੱਲ ਗਿਆ, ਪੈਸਾ ਬਥੇਰਾ ਸੀ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਪੈਸਾ ਬਥੇਰਾ ਸੀ, ਲੰਕਾ ਹੀ ਸੋਨੇ ਦੀ ਸੀ, ਪਰ ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਹੰਕਾਰ 'ਚ ਰਹਿ ਗਿਆ ਕਿ ਮੇਰੇ ਕੋਲੇ ਤੇ ਬੜਾ ਕੁਛ ਹੈ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਜਿਹੜਾ ਰਾਜ ਗੱਦੀ ਤੇ ਬੈਠ ਜਾਂਦਾ ਉਹਨੂੰ ਉਹਦਾ ਆਸਰਾ ਤੇ ਹੈ, ਪਰ ਕਹਿੰਦੇ ਨਾਲ ਨਾਲ ਹੰਕਾਰ ਵੀ ਆ ਜਾਂਦਾ। ਉਹ ਹੰਕਾਰ ਇਹ ਤੇ ਖਤਮ ਕਰਦਾ। ਰਾਜ ਗੱਦੀ ਤੇ ਬੈਠਿਆ ਠੀਕ ਹੈ, ਲੋਕਾਂ ਨੇ ਬਿਠਾਤਾ, ਪਰ ਕਹਿੰਦੇ ਜਿਹੜੇ ਲੋਕਾਂ ਦੇ ਕੰਮ ਨੇ ਉਹ ਤਰੀਕੇ ਦੇ ਨਾਲ ਕਰਦੇ, ਦੁਬਾਰੇ ਫਿਰ ਤੈਨੂੰ ਬਿਠਾ ਦੇਣਗੇ। ਪਰ ਕਹਿੰਦੇ ਜਦੋਂ ਇੱਕ ਵਾਰ ਗੱਦੀ ਤੇ ਬੈਠ ਜਾਂਦਾ ਬੰਦਾ, ਕਹਿੰਦਾ ਮੇਰੇ ਵਰਗਾ ਦੁਨੀਆ 'ਚ ਹੈ ਨਹੀਂ ਕੋਈ, ਬਸ ਕਹਿੰਦੇ ਫਿਰ ਉਹ ਹੰਕਾਰ ਉਹਨੂੰ ਲੈ ਬੈਠਦਾ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਇੱਕ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲਾ, ਕਹਿੰਦੇ ਉਹ ਪਰਮਾਤਮਾ ਦੇ ਨਾਲ ਬੜਾ ਪਿਆਰ ਕਰਦਾ ਹੈ, ਪਰ ਕਹਿੰਦੇ ਉਹਦੇ ਅੰਦਰ ਹੰਕਾਰ ਨਹੀਂ ਆਉਂਦਾ। ਉਹਦਾ ਆਸਰਾ ਇੱਕ ਪਰਮਾਤਮਾ ਤੇ ਹੁੰਦਾ ਹੈ, ਉਹਦੇ ਅੰਦਰ ਕਦੇ ਹੰਕਾਰ ਨਹੀਂ ਆਉਂਦਾ। ਜੇ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਚਨ ਪੜ੍ਹਦੇ ਆ ਨਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਪੁੰਨ ਤਨ ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਇਹ ਬਿਧ ਸੁਣ ਕੇ ਜੱਟ ਨੂੰ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹਨਾਂ ਦੇ ਮਨ ਵਿੱਚ ਹੰਕਾਰ ਨਹੀਂ ਆਇਆ, ਮਨ ਵਿੱਚ ਪਰਮਾਤਮਾ ਦੇ ਪ੍ਰਤੀ ਪਿਆਰ ਵੱਧਦਾ ਗਿਆ, ਪਿਆਰ ਵੱਧਦਾ ਗਿਆ। ਉਹਨਾਂ ਦਾ ਨਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਲਿਖਿਆ ਗਿਆ। ਕਿੰਨੇ ਭਗਤ ਨੇ ਜਿਨ੍ਹਾਂ ਦੇ ਬਾਬਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਧੰਨਾ ਜੀ, ਭਗਤ ਸੈਣ ਜੀ, ਸਾਰਿਆਂ ਦੇ ਬਾਬਤ ਲਿਖਿਆ ਕਿ ਇਹਨਾਂ ਨੇ ਪਿਆਰ ਕੀਤਾ ਪਰਮਾਤਮਾ ਦੇ ਨਾਲ ਤੇ ਇਹਨਾਂ ਨੂੰ ਅੱਜ ਦੁਨੀਆ ਯਾਦ ਕਰਦੀ ਹੈ।
ਜੇ ਕੋ ਆਪਣੀ ਓਟ ਸੰਭਾਰੈ, ਜਿਹੜਾ ਬੰਦਾ ਉਸ ਪ੍ਰਮਾਤਮਾ ਦਾ ਆਸਰਾ ਲੈ ਲੈਂਦਾ ਨਾ, ਉਹਨੂੰ ਫਿਰ ਕਹਿੰਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਤੇ ਉਹਦਾ ਪਰਮਾਤਮਾ ਆਪ ਸਹਾਈ ਹੁੰਦਾ। ਜੈਸਾ ਬਿੱਤ ਤੈਸਾ ਹੋਈ ਵਰਤੈ, ਆਪਣਾ ਬਲ ਨਹੀਂ ਹਾਰੈ। ਬਿੱਤ ਕਹਿੰਦੇ ਕਈ ਵਾਰੀ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਆ ਨਾ, ਵਿੱਤੋਂ ਬਾਹਰ ਖਰਚਾ ਕਰਤਾ। ਕਈ ਵਾਰੀ ਵਿਆਹ ਹੁੰਦਾ ਨਾ, ਅਗਲਾ ਆਪਣੀ ਹੈਸੀਅਤ ਤੋਂ ਬਾਹਰ ਖਰਚਾ ਕਰ ਦਿੰਦਾ, ਉਹਨੂੰ ਕਹਿੰਦੇ ਵਿੱਤ। ਜੈਸਾ ਵਿੱਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਕਹਿੰਦੇ ਜੇ ਵਿੱਤ 'ਚ ਰਹਿ ਕੇ ਕੰਮ ਕਰੇਗਾ ਤਾਂ ਤੇਰਾ ਬਲ ਨਹੀਂ ਹਾਰਦਾ, ਜੇ ਵਿੱਤੋਂ ਬਾਹਰ ਚੱਲ ਗਿਆ ਨਾ, ਕਹਿੰਦੇ ਬਲ ਹਾਰ ਜਾਏਗਾ, ਟੁੱਟ ਜਾਏਗਾ। ਕਈ ਬੰਦੇ ਐਸੇ ਹੁੰਦੇ ਆ ਜਿਹੜੇ ਖਰਚਾ ਵੱਧ ਕਰ ਦਿੰਦੇ ਆ, ਫਿਰ ਅੱਡੀਆਂ ਚੁੱਕ ਚੁੱਕ ਕੇ ਫਾਹੇ ਲੈਂਦੇ ਆ। ਕਹਿੰਦੇ ਉਹਦਾ ਕੀ ਫਾਇਦਾ ਭਾਈ, ਜਿੰਨਾ ਕੁ ਤੁਹਾਡੇ ਕੋਲ ਹੈ ਉਹਦੇ ਨਾਲ ਸਬਰ ਕਰਨਾ ਸਿੱਖੋ, ਉਹਦੇ ਤੇ ਤੁਸੀਂ ਆਪਣੀ ਜ਼ਿੰਦਗੀ ਜਿਉਣੀ ਸਿੱਖੋ। ਕਹਿੰਦੇ ਫਿਰ ਤੁਹਾਡਾ ਬਲ ਨਹੀਂ ਟੁੱਟਦਾ ਕਦੇ, ਫਿਰ ਅੱਗੇ ਅੱਗੇ ਵਧੀ ਜਾਣਾ ਕੰਮ। ਜੇ ਇੱਕੋ ਵਾਰ ਤੁਸੀਂ ਵੱਧ ਕੰਮ ਕਰਕੇ ਨਾ, ਓਨੇ ਪੈਸੇ ਹੁੰਦੇ ਨਹੀਂ। ਕਹਿੰਦੇ ਸਿਆਣਿਆਂ ਨੇ ਕਿਹਾ ਨਾ, ਕਹਿੰਦੇ ਵੱਡੀ ਕੋਠੀ 'ਚ ਨੀਂਦ ਨਹੀਂ ਆਉਂਦੀ। ਕਹਿੰਦੇ ਨੀਂਦ ਕਿਉਂ ਨਹੀਂ ਆਉਂਦੀ? ਕਹਿੰਦੇ ਪਹਿਲਾਂ ਕੱਚਾ ਘਰ ਸੀ, 5-7 ਲੱਖ ਰੁਪਈਆ ਪੱਲੇ ਸੀ। ਹੁਣ ਕਹਿੰਦੇ 5-7 ਲੱਖ ਹੋਰ ਚੱਕ ਕੇ ਪੱਕਾ ਘਰ ਪਾ ਲਿਆ, ਹੁਣ ਉਹ 5-7 ਲੱਖ ਉਹਦੇ ਕਰਕੇ ਨੀਂਦ ਨਹੀਂ ਆਉਂਦੀ। ਬਸ ਗੁਰੂ ਸਾਹਿਬ ਕਹਿੰਦੇ ਆ ਭਾਈ ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਹੜੇ ਦੀ ਅਸੀਂ ਕਹਿੰਦੇ ਆ ਕਿ ਵੱਡੀ ਕੋਠੀ ਆ ਨਾ, ਕਹਿੰਦੇ ਉਹਨਾਂ ਨੂੰ ਵੇਖਿਓ, ਉਹਦੇ ਨਾਲ ਗੱਲਾਂ ਕਰਕੇ ਉੱਤੇ ਗੋਲੀਆਂ ਖਾ ਖਾ ਕੇ ਸੌਂਦੇ ਆ। ਇੱਥੇ ਗੁਰੂ ਸਾਹਿਬ ਕਹਿੰਦੇ ਜੈਸਾ ਬਿੱਤ ਤੈਸਾ ਹੋਈ ਵਰਤੈ, ਆਪਣਾ ਬਲ ਨਹੀਂ ਹਾਰੈ। ਕਹਿੰਦੇ ਆਪਣਾ ਬਲ ਨਹੀਂ ਹਾਰਦਾ ਬੰਦਾ। ਰਹਾਉ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਸਾਰੀਆਂ ਆਸਾਂ ਛੱਡ ਕੇ ਬੰਦਾ ਇੱਕ ਪਰਮਾਤਮਾ ਦਾ ਆਸਰਾ ਲੈ ਲੇ ਨਾ, ਕਹਿੰਦੇ ਫਿਰ ਉਹ ਪਰਮਾਤਮਾ ਉਹਦੇ ਤੇ ਮਿਹਰ ਭਰਿਆ ਹੱਥ ਰੱਖਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਤੁਸੀਂ ਇੱਥੇ ਜਦੋਂ ਆਓਗੇ ਨਾ, ਸਾਰੇ ਆਸਰੇ ਛੱਡ ਕੇ ਗੁਰੂ ਕੋਲ ਆਓਗੇ, ਗੁਰੂ ਨੇ ਫਿਰ ਤੁਹਾਡੇ ਦੁੱਖ ਦਲਿੱਦਰ ਸਭ ਖਤਮ ਕਰ ਦੇਣੇ ਆ। ਪਰ ਸਾਡੇ ਦੁੱਖ ਦਲਿੱਦਰ ਕਿਉਂ ਨਹੀਂ ਠੀਕ ਹੁੰਦੇ ਜੀ? ਅਸੀਂ ਗੁਰੂ ਨੂੰ ਮੰਨਦੇ ਜ਼ਰੂਰ ਹਾਂ, ਪਰ ਗੁਰੂ ਦੀ ਨਹੀਂ ਮੰਨੀ। ਗੁਰੂ ਸਾਹਿਬ ਕਹਿੰਦੇ ਆ ਕਿ ਜੇ ਤੂੰ ਮੇਰਾ ਬਣ ਗਿਆ ਨਾ, ਤਾਂ ਮੇਰੇ ਕੋਲੇ ਰਹੀਂ, ਹੁਣ ਦੂਜਿਆਂ ਕੋਲ ਨਾ ਜਾਈਂ। ਅਸੀਂ ਥਾਂ ਥਾਂ ਤੇ ਫਿਰਦੇ ਆ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਵਾਰ ਪਰਾਇਆ ਬੈਸਣਾ, ਸਾਈ ਮੁਝੇ ਨਾ ਦੇ, ਜੇ ਤੂੰ ਏਵੈ ਰੱਖਸੀ ਤਾਂ ਜੀਉ ਸਰੀਰੋ ਲੇਹ। ਕਹਿੰਦੇ ਸੱਚੇ ਪਾਤਸ਼ਾਹ ਮੈਂ ਤੁਹਾਡੇ ਦਰ ਦਾ ਗੋਲਾ ਬਣ ਗਿਆ, ਜੇ ਮੈਨੂੰ ਤੁਸੀਂ ਦੂਸਰੇ ਦਰ ਤੇ ਭੇਜਣਾ ਚਾਹੁੰਦੇ ਹੋ ਨਾ, ਕਹਿੰਦੇ ਪਹਿਲਾਂ ਮੇਰੇ ਸਰੀਰ ਦੇ ਵਿੱਚੋਂ ਜਿੰਦ ਕੱਢ ਲਿਓ। ਕਹਿੰਦੇ ਮੈਂ ਦੂਜੇ ਥਾਂ ਤੇ ਜਾਣਾ ਪਸੰਦ ਨਹੀਂ ਕਰਦਾ, ਪਰ ਜੇ ਤੁਸੀਂ ਭੇਜਣਾ ਵੀ ਚਾਹੁੰਦੇ ਹੋ ਤਾਂ ਮੇਰੇ ਸਰੀਰ ਦੇ ਵਿੱਚੋਂ ਕਹਿੰਦੇ ਜਿੰਦ ਕੱਢ ਲਿਓ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਨ ਤਿਆਗ, ਕਹਿੰਦੇ ਸਾਰੀਆਂ ਆਸਾਂ ਤਿਆਗ ਦਿਓ ਕਿ ਮੈਂ ਫਲਾਣੇ ਥਾਵੇਂ ਜਾਣਾ, ਮੈਂ ਫਲਾਣੇ ਥਾਵੇਂ ਜਾਣਾ, ਕਹਿੰਦੇ ਸਭ ਤਿਆਗ ਦਿਓ। ਭਏ ਇੱਕ ਆਸਰ, ਇੱਕ ਪਰਮਾਤਮਾ ਦਾ ਆਸਰਾ ਬਣਾ ਲਈਏ। ਜਦੋਂ ਇੱਕ ਪਰਮਾਤਮਾ ਦਾ ਆਸਰਾ ਬਣਾ ਲਓਗੇ, ਸਾਡੇ ਦੁੱਖ ਦਲਿੱਦਰ ਸਭ ਖਤਮ ਕਰ ਦੇਣੇ ਆ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਕਹਿੰਦੇ ਜਦੋਂ ਸੰਤਾਂ ਦੇ ਨਾਲ ਮਿਲ ਕੇ ਤੁਸੀਂ ਉਸ ਪਰਮਾਤਮਾ ਦੇ ਗੁਣ ਗਾਓਗੇ ਨਾ, ਕਹਿੰਦੇ ਆ ਮਨ ਨਿਰਮਲ ਹੋ ਜਾਣਾ। ਮਨ ਨਿਰਮਲ ਉਦੋਂ ਹੋਣਾ ਜਦੋਂ ਉਸ ਪਰਮਾਤਮਾ ਦੇ ਗੁਣ ਗਾਏ ਜਾਣਗੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹੇ ਤੇ ਕਬੀਰ ਕਬੀਰ। ਕਹਿੰਦੇ ਜਦੋਂ ਮਨ ਨਿਰਮਲ ਹੋ ਗਿਆ ਨਾ, ਕਹਿਣਾ ਨਹੀਂ ਪੈਣਾ ਤੈਨੂੰ ਰੱਬ ਰੱਬ ਕਹਿਣਾ ਨਹੀਂ ਪੈਣਾ, ਰੱਬ ਨੇ ਆਪ ਤੇਰਾ ਨਾਮ ਜਪਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਭਗਤ ਕਬੀਰ ਸਾਹਿਬ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਵਿਸਰਾਮ। ਕਹਿੰਦੇ ਜਦੋਂ ਇੱਕ ਮਾਲਾ ਹੁੰਦੀ ਹੈ ਨਾ, ਮਾਲਾ ਹੱਥ ਵਿੱਚ ਪਾਈ ਹੁੰਦੀ ਹੈ, ਸਿਮਰਨੀ ਕਹਿੰਦੇ ਆ ਉਹਨੂੰ, ਗਲ 'ਚ ਪਾਉਣ ਵਾਲੀ ਨੂੰ ਮਾਲਾ ਕਹਿੰਦੇ ਆ। ਕਹਿੰਦੇ ਉਹ ਮਾਲਾ ਓਨਾ ਚਿਰ ਸਾਡੇ ਹੱਥ 'ਚ ਹੋਵੇ ਜਿੰਨਾ ਚਿਰ ਸਾਡਾ ਮਨ ਨਿਰਮਲ ਨਹੀਂ ਹੁੰਦਾ। ਜਿੱਦੇ ਮਨ ਨਿਰਮਲ ਹੋ ਗਿਆ, ਉਹਦੇ ਕਹਿੰਦੇ ਫਿਰ ਮਾਲਾ ਦੀ ਵੀ ਲੋੜ ਨਹੀਂ ਰਹਿਣੀ, ਕਿਉਂਕਿ ਅੰਦਰੋਂ ਹੀ ਚੱਲ ਪੈਣੇ ਉਹ ਮਾਲਾ ਦੇ ਮਣਕੇ, ਅੰਦਰੋਂ ਹੀ ਚੱਲ ਪੈਣੇ ਆ। ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਆ, ਉਹ ਮਾਲਾ ਫਿਰ ਮੇਰੀ ਜੀਭ ਬਣ ਜਾਣੀ ਹੈ, ਕਿਉਂਕਿ ਜੀਭ ਤੋਂ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਸਿਮਰਿਆ ਜਾਣਾ, ਉਸ ਪਰਮਾਤਮਾ ਦੇ ਗੁਣ ਗਾਏ ਜਾਣਗੇ। ਕਹਿੰਦੇ ਮਨ ਨਿਰਮਲ ਹੋ ਜਾਣਾ, ਪਰ ਸਾਡਾ ਮਨ ਨਿਰਮਲ ਕਿਉਂ ਨਹੀਂ ਹੋਇਆ? ਕਿਉਂਕਿ ਅਸੀਂ ਨੇ ਅਜੇ ਤੱਕ ਗੁਰੂ ਦੀ ਗੱਲ ਮੰਨੀ ਨਹੀਂ। ਗੁਰੂ ਸਾਹਿਬ ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵਹਿ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੈ ਕਬੀਰ। ਕਹਿੰਦੇ ਚਾਹੇ ਗੰਗਾ ਦੇ ਕਿਨਾਰੇ ਤੇ ਘਰ ਪਾ ਲੈ, ਜਿੰਨਾ ਚਿਰ ਗੱਲ ਨਹੀਂ ਮੰਨਦਾ ਓਨਾ ਚਿਰ ਕਹਿੰਦੇ ਮਨ ਨਿਰਮਲ ਥੋੜਾ ਹੁੰਦਾ, ਓਨਾ ਚਿਰ ਮਨ ਨਿਰਮਲ ਨਹੀਂ ਹੋਣਾ, ਚਾਹੇ ਗੰਗਾ ਦੇ ਕਿਨਾਰੇ ਤੇ ਘਰ ਪਾ ਲੈ। ਕਈ ਗੁਰਦੁਆਰੇ 'ਚ, ਮੰਦਰਾਂ 'ਚ ਰਹਿਣ ਵਾਲੇ, ਮਸੀਤਾਂ 'ਚ ਰਹਿਣ ਵਾਲੇ ਜਿਹੜੇ ਪੁਜਾਰੀ ਹੁੰਦੇ ਆ, ਉੱਥੇ ਦੇ ਗੁਰਦੁਆਰੇ ਦੇ ਗ੍ਰੰਥੀ ਹੁੰਦੇ ਆ, ਕਈ ਵਾਰੀ ਗੁਰੂ ਦੇ ਨਾਲ ਰਹਿੰਦੇ ਆ, ਪਰ ਗੁਰੂ ਦੀ ਨਾ ਮੰਨਣ ਕਰਕੇ ਉਹ ਵੀ ਅੱਜ ਜੇਲ੍ਹਾਂ 'ਚ ਸੜ ਰਹੇ, ਕਿਉਂਕਿ ਗੁਰੂ ਦੀ ਨਾ ਮੰਨਣ ਕਰਕੇ ਗਲਤ ਕੰਮਾਂ 'ਚ ਪੈ ਗਏ। ਕਿਉਂਕਿ ਗੱਲ ਤੇ ਮੰਨਣ ਦੀ ਹੈ ਨਾ, ਨਾਲ ਰਹਿਣ ਦੀ ਥੋੜ੍ਹਾ ਹੈ, ਮੰਨਣ ਦੀ ਹੈ। ਜਿੱਦੇ ਅਸੀਂ ਨੇ ਮੰਨ ਲਿਆ, ਉਹਦੇ ਗੁਰੂ ਸਾਹਿਬ ਕਹਿੰਦੇ ਘਰ ਬੈਠੇ ਗੁਰੂ ਧਿਆਇਓ, ਉਹਦੇ ਕਹਿੰਦੇ ਘਰੇ ਬੈਠਿਆਂ ਵੀ ਤੁਹਾਨੂੰ ਰੱਬ ਮਿਲ ਜਾਣਾ। ਪਰ ਜੇ ਅਸੀਂ ਨਾ ਮੰਨਿਆ ਤਾਂ ਗੁਰੂ ਦੇ ਕੋਲ ਰਹਿ ਕੇ ਵੀ ਕਹਿੰਦੇ ਰੱਬ ਨਹੀਂ ਮਿਲਣਾ। ਇੱਥੇ ਗੁਰੂ ਸਾਹਿਬ ਇਹੀ ਕਹਿੰਦੇ ਨੇ ਕਿ ਹੰਕਾਰ ਛੱਡ ਦਿਓ, ਹੰਕਾਰ ਨੂੰ ਛੱਡ ਕੇ ਪਰਮਾਤਮਾ ਦੇ ਨਾਲ ਜੁੜ ਜਾਓ। ਜਿੰਨਾ ਚਿਰ ਸਾਡੇ ਅੰਦਰ ਹੰਕਾਰ ਹੈ, ਜਿੰਨਾ ਚਿਰ ਸਾਡੇ ਅੰਦਰ, ਓਨਾ ਚਿਰ ਸਾਡੇ ਅੰਦਰ ਪਰਮਾਤਮਾ ਦਾ ਵਾਸਾ ਨਹੀਂ ਹੈ। ਜਿੱਦੇ ਸਾਡੇ ਅੰਦਰੋਂ ਹੰਕਾਰ ਨਿਕਲ ਗਿਆ, ਉੱਦੇ ਸਾਡੇ ਅੰਦਰ ਪਰਮਾਤਮਾ ਦਾ ਵਾਸਾ ਹੋ ਜਾਣਾ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।